ਰੰਨਾਂ ਚੰਚਲ ਹਾਰੀਆਂ ਚੰਚਲ ਕੰਮ ਕਰਨ, ਦਿਨੇ ਬਲਾਵਾਂ ਤੋਂ ਡਰਨ, ਰਾਤੀਂ ਝਨਾਂ ਧਰਨ। ਇਸ ਅਖਾਣ ਵਿੱਚ ਸੁੰਦਰ ਜਨਾਨੀਆਂ ਦੇ ਚਰਿੱਤਰ ਵੱਲ ਸੈਨਤ ਕੀਤੀ ਗਈ ਹੈ, ਜਿਹੜੀਆਂ ਦਿਨ ਨੂੰ ਘਰ ਵਿੱਚ ਚੂਹੇ ਤੋਂ ਵੀ ਡਰਦੀਆਂ ਹਨ, ਪਰ ਰਾਤ ਨੂੰ ਝਨਾਂ ਧਰਨ ਤੋਂ ਵੀ ਗੁਰੇਜ਼ ਨਹੀਂ ਕਰਦੀਆਂ। ਇਸ ਅਖਾਣ ਵਿੱਚ ਸੋਹਣੀ ਮਹੀਵਾਲ ਦੇ ਕਿੱਸੇ ਦੇ ਇੱਕ ਪਾਤਰ ਸੋਹਣੀ ਵੱਲ ਇਸ਼ਾਰਾ ਕੀਤਾ ਗਿਆ ਹੈ। ਸੋਹਣੀ ਕਿਸ ਸਮੇਂ ਹੋਈ, ਇਤਿਹਾਸ ਵਿੱਚ ਇਸ ਦਾ ਸਹੀ ਪਤਾ ਨਹੀਂ ਲੱਗਦਾ। ਗਣੇਸ਼ ਦਾਸ ਵਡੇਰਾ ਚਾਰ ਬਾਗ ਪੰਜਾਬ ਵਿੱਚ ਲਿਖਦੇ ਹਨ ਕਿ ਸੋਹਣੀ ਮਹੀਵਾਲ ਦੀ ਘਟਨਾ ਗੁਜਰਾਤ ਵਿੱਚ ਸੰਨ ਸਤਾਰਾਂ ਸੌ ਬੱਤੀ ਈਸਵੀ ਵਿੱਚ ਵਾਪਰੀ। ਉਸ ਵੇਲੇ ਦੇਸ਼ ਉੱਤੇ ਮੁਹੰਮਦ ਸ਼ਾਹ ਰੰਗੀਲਾ ਦੀ ਹਕੂਮਤ ਸੀ, ਪਰ ਇਹ ਸਹੀ ਨਹੀਂ ਜਾਪਦਾ, ਕਿਉਂਕਿ ਇਸ ਤੋਂ ਪਹਿਲਾਂ ਸੋਲ੍ਹਵੀਂ ਸਦੀ ਵਿੱਚ ਸ਼ਾਹ ਹੁਸੈਨ ਵੇਲੇ ਇਹ ਕਿੱਸਾ ਮਸ਼ਹੂਰ ਹੋ ਚੁੱਕਿਆ ਸੀ। ਉਹਨਾਂ ਨੇ ਆਪਣੀਆਂ ਕਾਫੀਆਂ ਵਿੱਚ ਮਹੀਵਾਲ ਸ਼ਬਦ ਦਾ ਪ੍ਰਯੋਗ ਵੀ ਕੀਤਾ ਹੈ। ਜੰਗਲ ਜੰਗਲ ਫਿਰਾਂ ਢੁੰਡੇਂਦੀ, ਕਦੀ ਨਾ ਆਇਆ ਮਹੀਵਾਲ, ਨੀ ਮੈਂ ਕਿਹਨੂੰ ਆਖਾਂ। ਭਾਈ ਗੁਰਦਾਸ ਜੀ, ਜਿਹੜੇ ਪੰਦਰਾਂ ਸੌ ਇਕਵੰਜਾ ਤੋਂ ਸੋਲਾਂ ਸੌ ਸੈਂਤੀ ਤੱਕ ਜਿਉਂਦੇ ਸਨ, ਨੇ ਵੀ ਇਸ ਰੋਮਾਂਟਿਕ ਘਟਨਾ ਦਾ ਹਵਾਲਾ ਦਿੱਤਾ ਹੈ, ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਘਟਨਾ ਸੋਲ੍ਹਵੀਂ ਸਦੀ ਈਸਵੀ ਵਿੱਚ ਹੀ ਵਾਪਰੀ। ਪੰਜਾਬ ਵਿੱਚ ਇਹ ਕਿੱਸਾ ਸਭ ਤੋਂ ਪਹਿਲਾਂ ਹਾਸ਼ਮ ਸ਼ਾਹ ਦਾ ਲਿਖਿਆ ਮਿਲਦਾ ਹੈ। ਹਾਸ਼ਮ ਸ਼ਾਹ ਅਨੁਸਾਰ ਮੁਗਲ ਬਾਦਸ਼ਾਹ ਸ਼ਾਹ ਜਹਾਨ ਦੇ ਸਮੇਂ ਗੁਜਰਾਤ ਵਿੱਚ ਤੁਲਾ ਨਾਂ ਦਾ ਇੱਕ ਘੁਮਿਆਰ ਰਹਿੰਦਾ ਸੀ, ਜਿਸ ਦੇ ਬਣਾਏ ਭਾਂਡਿਆਂ ਦੀ ਦੂਰ ਦੂਰ ਤੱਕ ਚਰਚਾ ਸੀ। ਉਸ ਦੀ ਧੀ ਦਾ ਨਾਂ ਸੋਹਣੀ ਸੀ। ਉਹ ਕੇਵਲ ਨਾਂ ਦੀ ਹੀ ਸੋਹਣੀ ਨਹੀਂ ਸੀ, ਸਗੋਂ ਰੱਬ ਨੇ ਉਸ ਨੂੰ ਹੁਸਨ ਵੀ ਸੋਹਣਾ ਦਿੱਤਾ ਹੋਇਆ ਸੀ। ਉਸ ਦੇ ਹੁਸਨ ਦੀਆਂ ਧੁੰਮਾਂ ਦੂਰ ਦੂਰ ਤੱਕ ਪਈਆਂ ਹੋਈਆਂ ਸਨ। ਡਾਕਟਰ ਰਤਨ ਸਿੰਘ ਜੱਗੀ ਪੰਜਾਬ ਸਾਹਿਤ ਸੰਦਰਭ ਕੋਸ਼ ਵਿੱਚ ਲਿਖਦੇ ਹਨ, ਬਲਖ ਬੁਖਾਰੇ ਦਾ ਇੱਕ ਸੌਦਾਗਰ ਮਿਰਜ਼ਾ ਇੱਜ਼ਤ ਬੇਗ ਦਿੱਲੀ ਨੂੰ ਜਾਂਦਿਆਂ ਗੁਜਰਾਤ ਵਿੱਚ ਰੁਕਿਆ। ਉਹ ਤੁਲੇ ਘੁਮਿਆਰ ਦੀ ਹੱਟੀ ਤੇ ਭਾਂਡੇ ਲੈਣ ਗਿਆ ਤੇ ਸੋਹਣੀ ਦੇ ਹੁਸਨ ਨੂੰ ਦੇਖ ਕੇ ਸੁੱਧ-ਬੁੱਧ ਗੁਆ ਬੈਠਾ। ਸੋਹਣੀ ਦੇ ਦੀਦਾਰ ਦੀ ਚਾਹਤ ਵਿੱਚ ਉਹ ਨਿੱਤ ਤੁਲੇ ਦੀ ਹੱਟੀ ਤੇ ਭਾਂਡੇ ਖਰੀਦਣ ਜਾਂਦਾ ਤੇ ਮਹਿੰਗੇ ਮੁੱਲ ਖਰੀਦ ਕੇ ਸਸਤੇ ਭਾਅ ਵੇਚ ਛੱਡਦਾ। ਉਹਦਾ ਦੀਦਾਰ ਕਰਨ ਦਾ ਠਰਕ ਪਾਗਲਪਨ ਦੀ ਹੱਦ ਤੱਕ ਪਹੁੰਚ ਗਿਆ। ਉਸ ਦੇ ਇਸ ਪਾਗਲਪਨ ਨੂੰ ਦੇਖ ਕੇ ਉਸ ਦੇ ਸਾਥੀ ਉਸ ਦਾ ਸਾਥ ਛੱਡ ਗਏ। ਘਾਟੇ ਦਾ ਕਾਰੋਬਾਰ ਕਰਦਿਆਂ ਉਹ ਆਪਣੀ ਸਾਰੀ ਜਮ੍ਹਾਂ ਪੂੰਜੀ ਗਵਾ ਬੈਠਾ। ਆਖਰਕਾਰ ਉਸਨੇ ਲੋਕਾਂ ਦੀਆਂ ਮੱਝਾਂ ਚਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਰਕੇ ਲੋਕ ਉਸ ਨੂੰ ਮਹੀਵਾਲ ਆਖਣ ਲੱਗੇ। ਸਮਾਂ ਪੈ ਕੇ ਸੋਹਣੀ ਨੂੰ ਵੀ ਮਹੀਵਾਲ ਦੇ ਪਿਆਰ ਦਾ ਅਹਿਸਾਸ ਹੋ ਗਿਆ ਅਤੇ ਉਹ ਵੀ ਚੋਰੀ ਛੁਪੇ ਮਹੀਵਾਲ ਨੂੰ ਮਿਲਣ ਜਾਣ ਲੱਗ ਪਈ। ਜਦੋਂ ਇਹ ਗੱਲ ਆਮ ਹੋ ਗਈ ਤਾਂ ਮਹੀਵਾਲ ਨੂੰ ਆਪਣੀ ਜਾਨ ਬਚਾਉਣ ਲਈ ਝਨਾਂ ਤੋਂ ਪਾਰ ਕੁੱਲੀ ਪਾ ਕੇ ਬੈਠਣਾ ਪੈ ਗਿਆ। ਦੂਜੇ ਪਾਸੇ ਤੁਲੇ ਘੁਮਿਆਰ ਨੇ ਬਦਨਾਮੀ ਤੋਂ ਡਰਦਿਆਂ ਸੋਹਣੀ ਦਾ ਵਿਆਹ ਅਤੇ ਨਾਂ ਦੇ ਘੁਮਿਆਰ ਨਾਲ ਕਰ ਦਿੱਤਾ।
ਹੁਣ ਜਦੋਂ ਮਹੀਵਾਲ ਚੋਰੀ ਛੁਪੇ ਦਰਿਆ ਪਾਰ ਕਰਕੇ ਸੋਹਣੀ ਨੂੰ ਮਿਲਣ ਆਉਂਦਾ ਤਾਂ ਉਹ ਉਸ ਦੇ ਵਾਸਤੇ ਮੱਛੀ ਦੇ ਕਬਾਬ ਭੁੰਨ ਕੇ ਲਿਆਉਂਦਾ। ਇੱਕ ਦਿਨ ਉਸ ਨੂੰ ਮੱਛੀ ਨਾ ਮਿਲੀ ਤਾਂ ਉਸਨੇ ਆਪਣੇ ਪੱਟ ਚੋਂ ਮਾਸ ਕੱਢਿਆ ਤੇ ਭੁੰਨ ਕੇ ਸੋਹਣੀ ਨੂੰ ਪੇਸ਼ ਕਰ ਦਿੱਤਾ। ਸੋਹਣੀ ਨੇ ਕਬਾਬ ਦਾ ਸਵਾਦ ਪਰਖਦਿਆਂ ਜਦੋਂ ਅਸਲੀਅਤ ਜਾਣਨੀ ਚਾਹੀ ਤਾਂ ਮਹੀਵਾਲ ਨੇ ਉਸ ਨੂੰ ਸਭ ਕੁਝ ਦੱਸ ਦਿੱਤਾ। ਉਸ ਨੂੰ ਜਦੋਂ ਮਹੀਵਾਲ ਆਪਣੇ ਇਸ਼ਕ ਵਿੱਚ ਪੱਕਾ ਲੱਗਿਆ ਤਾਂ ਉਸਨੇ ਆਪ ਦਰਿਆ ਪਾਰ ਕਰਕੇ ਜਾਣਾ ਸ਼ੁਰੂ ਕਰ ਦਿੱਤਾ। ਸੋਹਣੀ ਦਰਿਆ ਪਾਰ ਕਰਨ ਲਈ ਘੜੇ ਤੇ ਠੇਲਿਆ ਕਰਦੀ ਸੀ। ਘਰ ਵਿੱਚ ਪਤਾ ਲੱਗਣ ਤੇ ਇੱਕ ਦਿਨ ਸੋਹਣੀ ਦੀ ਨਨਾਣ ਨੇ ਪੱਕੇ ਘੜੇ ਦੀ ਥਾਂ ਤੇ ਕੱਚਾ ਘੜਾ ਰੱਖ ਦਿੱਤਾ। ਰਾਤ ਦੇ ਹਨੇਰੇ ਵਿੱਚ ਸੋਹਣੀ ਜਦੋਂ ਕੱਚੇ ਘੜੇ ਉੱਤੇ ਠਿੱਲੀ ਤਾਂ ਘੜਾ ਸਾਥ ਨਾ ਦੇ ਸਕਿਆ ਅਤੇ ਉਹ ਦਰਿਆ ਵਿੱਚ ਡੁੱਬ ਗਈ। ਜਦੋਂ ਮਹੀਵਾਲ ਨੂੰ ਸੋਹਣੀ ਦੇ ਡੁੱਬਣ ਦੀਆਂ ਚੀਖਾਂ ਸੁਣਾਈ ਦਿੱਤੀਆਂ ਤਾਂ ਉਹ ਵੀ ਪਿੱਛੇ ਹੀ ਛਾਲ ਮਾਰ ਕੇ ਦਰਿਆ ਵਿੱਚ ਵੜ ਗਿਆ। ਇਸ ਕਹਾਵਤ ਵਿੱਚ ਇਸੇ ਕਹਾਣੀ ਨੂੰ ਪਿਛੋਕੜ ਬਣਾ ਕੇ ਉਹਨਾਂ ਬੇਮੁਹਾਰੀਆਂ ਜਨਾਨੀਆਂ ਨੂੰ ਨਿੰਦਿਆ ਗਿਆ ਹੈ, ਜਿਹੜੀਆਂ ਘਰਦਿਆਂ ਦੀ ਇੱਜ਼ਤ ਦੀ ਪਰਵਾਹ ਕੀਤੇ ਬਿਨਾਂ ਅਜਿਹੇ ਆਪ ਹੁਦਰੇ ਕਾਰੇ ਕਰਦੀਆਂ ਨੇ। ਰੰਨਾਂ ਚੰਚਲ ਹਾਰੀਆਂ ਚੰਚਲ ਕੰਮ ਕਰਨ, ਦਿਨੇ ਬਲਾਵਾਂ ਤੋਂ ਡਰਨ, ਰਾਤੀਂ ਝਣਾ ਧਰਨ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।